ਮਾਮਲਾ ਲੁਧਿਆਣੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਹੋਟਲ ਦੇ ਕਮਰੇ ਵਿੱਚ ਨੌਜਵਾਨ ਨੇ ਛਾਲ ਮਾਰ ਲਈ ਹੈ। ਜੀ ਹਾਂ, ਦੱਸ ਦਈਏ ਕਿ ਪ੍ਰੇਮਿਕਾ ਨੂੰ ਉਸਨੇ ਚਾਕੂ ਮਾਰ ਦਿੱਤਾ ਹੈ, ਜਿਸ ਤੋਂ ਬਾਅਦ ਇਹ ਲੱਗਦਾ ਹੈ ਕਿ ਦੋਨਾਂ ਦੇ ਵਿੱਚ ਵਿਵਾਦ ਹੋਇਆ ਸੀ। ਤੇ ਮਾਮਲਾ ਕੀ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਜੋ ਮਾਮਲਾ ਸਾਹਮਣੇ ਆਇਆ ਹੈ, ਉਹ Ludhiana ਦੇ ਬੱਸ ਸਟੈਂਡ ਨਜ਼ਦੀਕੀ ਹੋਟਲ K7 ਇਨ ਦੇ ਵਿੱਚ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਨੇ ਹੋਟਲ ਦੇ ਕਮਰੇ ਤੋਂ ਛਾਲ ਲਗਾ ਦਿੱਤੀ। ਨੌਜਵਾਨ ਨੇ ਹੋਟਲ ਦੀ ਚੌਥੀ ਮੰਜ਼ਲ ਤੋਂ ਛਾਲ ਲਗਾਈ ਹੈ, ਜਿਸ ਤੋਂ ਬਾਅਦ ਉਸਦੇ ਹੱਥਾਂ, ਪੈਰਾਂ ਤੇ ਸਿਰ ਦੇ ਵਿੱਚ ਗੰਭੀਰ ਸੱਟਾਂ ਆਈਆਂ ਨੇ। ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਸਿਵਲ ਹਸਪਤਾਲ ਪਹੁੰਚਾਇਆ ਜਾਂਦਾ ਹੈ। ਜੀ ਹਾਂ, ਲੁਧਿਆਣੇ ਦੇ ਇੱਕ ਬੱਸ ਸਟੈਂਡ ਨਜ਼ਦੀਕੀ ਨਿੱਜੀ ਹੋਟਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਹੋਟਲ ਦੇ ਕਮਰੇ ਦੀ ਚੌਥੀ ਮੰਜ਼ਿਲ ਤੋਂ ਛਾਲ ਲਗਾ ਦਿੱਤੀ ਜਾਂਦੀ ਹੈ। ਜੋ ਜਾਣਕਾਰੀ ਸਾਹਮਣੇ ਆਉਂਦੀ ਹੈ, ਉਸ ਦੇ ਅਨੁਸਾਰ ਨੌਜਵਾਨ ਹੋਟਲ ਵਿੱਚ ਆਪਣੀ ਪ੍ਰੇਮਿਕਾ ਦੇ ਨਾਲ ਗਿਆ ਸੀ। ਦੋਨਾਂ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ। ਮਾਮਲਾ ਇੰਨਾ ਵੱਧ ਗਿਆ ਕਿ ਨੌਜਵਾਨ ਨੇ ਚਾਕੂ ਨਾਲ ਆਪਣੀ ਪ੍ਰੇਮਿਕਾ ਤੇ ਵਾਰ ਕਰ ਦਿੱਤੇ। ਉਸਦੇ ਚਿਹਰੇ ਤੇ ਉਸਦੇ ਥੱਪੜ ਮਾਰੇ, ਮੁੱਕੇ ਤੱਕ ਮਾਰੇ ਜਾਂਦੇ ਨੇ। ਪ੍ਰੇਮਿਕਾ ਦੇ ਸਿਰ ਤੇ ਚਾਕੂ ਮਾਰਿਆ, ਜਿਸ ਤੋਂ ਬਾਅਦ ਜਦੋਂ ਪ੍ਰੇਮਿਕਾ ਨੇ ਇਸ ਦਾ ਵਿਰੋਧ ਕੀਤਾ ਤਾਂ ਨੌਜਵਾਨ ਨੇ ਛਾਲ ਲਗਾ ਦਿੱਤੀ ਹੈ। ਦੱਸਦੇ ਕਿ ਪ੍ਰੇਮਿਕਾ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤਾਂ ਚੌਥੀ ਮੰਜ਼ਲ ਤੋਂ ਉਹ ਨੌਜਵਾਨ ਛਾਲ ਲਗਾ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਹੋਟਲ ਦੇ ਕਮਰੇ ਵਿੱਚ ਸ਼ੋਰ ਸ਼ਰਾਬਾ ਸੁਣ ਕੇ ਨਜ਼ਦੀਕੀ ਲੋਕ ਇਕੱਠੇ ਹੋ ਜਾਂਦੇ ਨੇ। ਪਤਾ ਚੱਲਦਾ ਹੈ ਕਿ ਨੌਜਵਾਨ ਦੇ ਨਾਲ ਜੋ ਔਰਤ ਹੋਟਲ ਦੇ ਵਿੱਚ ਰੁਕਣ ਆਈ ਸੀ, ਉਹ ਵਿਆਹੀ ਹੋਈ ਹੈ। ਜੀ ਹਾਂ, ਕੁਝ ਸਮੇਂ ਪਹਿਲਾਂ ਨੌਜਵਾਨ ਦੇ ਨਾਲ ਉਸ ਦਾ ਅਫੇਅਰ ਚੱਲਿਆ ਸੀ। ਜ਼ਖਮੀ ਨੌਜਵਾਨ ਦੀ ਪਹਿਚਾਣ ਹਰਮੀਤ ਸਿੰਘ ਹੈਪੀ ਨਿਵਾਸੀ ਫੀਲਡਗੰਜ ਤੇ ਔਰਤ ਦੀ ਪਹਿਚਾਣ ਮਨਦੀਪ ਕੌਰ ਨਿਵਾਸੀ ਢੋਲੇਵਾਲ ਦੇ ਰੂਪ ਦੇ ਵਿੱਚ ਹੋਈ ਹੈ। ਜੋ ਘਟਨਾ ਸਾਹਮਣੇ ਆਈ ਹੈ, ਇਸ ਦੇ ਉੱਪਰ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਤੇ ਚੌਂਕੀ ਬੱਸ ਸਟੈਂਡ ਪੁਲਿਸ ਮੌਕੇ ਤੇ ਪੁੱਜਦੀ ਹੈ। ਨੌਜਵਾਨ ਦੇ ਵੱਲੋਂ ਹੋਟਲ ਬੁਕਿੰਗ ਦੇ ਸਮੇਂ ਜੋ ਪਹਿਚਾਣ ਪੱਤਰ ਦਿੱਤੇ ਗਏ ਸੀ, ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ। ਬੱਸ ਸਟੈਂਡ ਪੁਲਿਸ ਚੌਂਕੀ ਦੇ ਇੰਚਾਰਜ ਅਮਰਜੀਤ ਸਿੰਘ ਦਾ ਜੋ ਬਿਆਨ ਸਾਹਮਣੇ ਆਇਆ ਹੈ, ਉਹਨਾਂ ਨੇ ਕਿਹਾ ਹੈ ਕਿ ਮਨਦੀਪ ਕੌਰ ਨਾਮ ਦੀ ਔਰਤ, ਹਰਮੀਤ ਸਿੰਘ ਨਾਮ ਦਾ ਨੌਜਵਾਨ ਸੀ। ਦੱਸਦੇ ਕਿ ਜਿਨ੍ਹਾਂ ਦੇ ਵਿੱਚ ਵਿਵਾਦ ਹੋਇਆ ਹੈ, ਦੋਨੋਂ ਵਿਆਹੇ ਹੋਏ ਸਨ। ਔਰਤ ਤੇ ਨੌਜਵਾਨ ਦੋਨੋਂ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਨੇ। ਔਰਤ ਦੇ ਵਿਆਹ ਨੂੰ ਅਜੇ ਕੁਝ ਸਮਾਂ ਹੀ ਹੋਇਆ ਸੀ, 3 ਮਹੀਨੇ ਪਹਿਲੇ ਹੀ ਔਰਤ ਦਾ ਵਿਆਹ ਹੋਇਆ ਸੀ। ਔਰਤ ਢੋਲੇਵਾਲ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਜੋ ਕਿ ਨੌਜਵਾਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਫੀਲਡਗੰਜ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਵਿਵਾਦ ਕਿਹਨਾਂ ਕਾਰਨਾਂ ਕਰਕੇ ਹੋਇਆ, ਇਹ ਉਹਨਾਂ ਦੀ ਹਾਲਤ ਸਥਿਰ ਹੋਣ ਤੋਂ ਬਾਅਦ ਪਤਾ ਚੱਲ ਸਕੇਗਾ।
ਨਹੀਂ, ਖਾਦਾ ਤਾਂ ਨਹੀਂ, ਪਤਾ ਨਹੀਂ ਬਸ।
ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਨਿਸ਼ਾ ਹੈ।
ਮੈਡਮ, ਹੋਟਲ ਕਿਹੜਾ, ਕੀ ਗੱਲਬਾਤ ਹੋਈ ਜੀ ਇੱਥੇ?
ਹੋਟਲ 'ਚ ਪਤਾ ਨਹੀਂ, ਅਸੀਂ ਤਾਂ ਬਾਅਦ 'ਚ ਗਏ ਆ। ਪਹਿਲੇ ਉਹਨਾਂ ਦੇ ਸੱਟ ਪੇਟਾ ਲੱਗ ਗਈ ਸੀ, ਮੁੰਡੇ ਨੇ ਮਾਰਤੀ ਸੀ ਸੱਟ ਪੇਟਾ, ਮਤਲਬ ਕਿ ਆਪ ਉਹਨੇ ਫਿਰ ਉੱਤੋਂ ਛਾਲ ਮਾਰਤੀ ਸੀ। ਪਹਿਲੇ ਕੁੜੀ ਨੂੰ ਮਾਰਿਆ ਉਹਨੇ, ਕੁੜੀ ਕਹਿੰਦੀ ਮੇਰਾ ਗਲਾ ਘੋਟਿਆ ਉਹਨੇ ਅੰਦਰੋਂ।
ਫਿਰ ਮੈਨੂੰ ਕੁੱਟਿਆ ਮਾਰਿਆ, ਦਾਅ ਮਾਰੇ, ਰਾੜ ਮਾਰੀ ਮੇਰੇ।
ਅੱਛਾ, ਤੇਜ਼ ਧਾਰ ਹਥਿਆਰ ਸੀ?
ਹਾਂ, ਫਿਰ ਚਾਕੂ ਇੱਕ ਨਿਕਲਿਆ।
ਅੰਡਰ ਕਰ ਲਏ ਪੁਲਿਸ?
ਹਾਂਜੀ।
ਤੇ ਕਿੰਨੇ ਵਜੇ ਦਾ ਮਾਮਲਾ ਹੈ?
ਇਹ ਕੁਛ ਟਾਈਮ ਤੋਂ ਸ਼ਾਇਦ ਮੈਂ ਦੇਖਾਂ 2:30 ਵਜੇ ਸੀਗੇ।
ਅੱਛਾ, ਜੇ ਗੱਲ ਕਰੀਏ ਜਿਹੜਾ ਮੁੰਡੇ ਨੇ ਫਿਰ ਮੁੜ ਕੇ ਛਾਲ ਮਾਰਤੀ?
ਹਾਂਜੀ, ਫਿਰ ਮੁੰਡੇ ਨੇ ਖੁਦ ਛਾਲ।
ਮੁੰਡੇ ਦੀ ਹਾਲਤ ਕਿਹੋ ਜਿਹੀ ਹੁਣ?
ਮੁੰਡੇ ਦੀ ਹਾਲਤ ਹੁਣ ਦੇਖੋ ਸੀਰੀਅਸ ਹੈਗੀ ਹੈ।
ਤੇ ਕੁੜੀ ਦੀ?
ਕੁੜੀ ਦੀ ਵੀ ਥੋੜੀ ਨੋਰਮਲ ਹੈ।
ਅੱਛਾ, ਕਾਰਨ ਕੀ, ਕਾਰਨ ਪਤਾ ਲੱਗਾ ਕੁਝ?
ਕਾਰਨ ਨਹੀਂ ਸਰ ਪਤਾ ਉਹਨਾਂ ਦਾ।
ਕੁੜੀ ਵੀ ਜ਼ਖਮੀ ਹੈ? ਕੁੜੀ ਨੇ ਵੀ ਦਾਤ ਦੂਤ ਮਾਰੇ ਆ?
ਹਾਂਜੀ, ਕੁੜੀ ਨਹੀਂ, ਕੁੜੀ ਨੇ ਕੁਛ ਨਹੀਂ ਮਾਰਿਆ, ਮੁੰਡੇ ਨੇ ਹੀ ਕੁੜੀ ਦੇ ਮਾਰੇ।
ਮੁੰਡੇ ਨੇ ਨਹੀਂ, ਉਹ ਕੁੜੀ ਮੁੰਡਾ ਹਸਬੈਂਡ ਵਾਈਫ ਹੈ ਜਾਂ ਕੌਣ?
ਹਾਂਜੀ। ਨਹੀਂ, ਹਸਬੈਂਡ ਵਾਈਫ ਨਹੀਂ ਹੈਗੇ, ਮਤਲਬ ਐਸਾ ਹੀ ਹੈ ਉਹਨਾਂ ਦਾ ਫੇਰ ਚੱਲਦਾ।
ਜੋੜਾ ਇਹ ਜਿਹੜਾ ਇਹ ਜੋੜਾ ਆਇਆ ਸੀ, ਇਹ ਲੁਧਿਆਣੇ ਦਾ ਸੀ ਕਿ ਲੁਧਿਆਣੇ ਤੋਂ ਬਾਹਰ ਦਾ?
ਨਹੀਂ, ਇਹ ਇੱਧਰ ਹੀ ਦਾ ਸੀ, ਲੁਧਿਆਣੇ ਦਾ ਹੀ ਸੀਗਾ।
ਲੁਧਿਆਣੇ ਦਾ ਹੀ ਹੈ।
ਹਾਂਜੀ।
ਕੁੜੀ ਵਿਆਹੀ ਹੋਈ ਸੀ?
ਹਾਂਜੀ।
ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਹਾਂਜੀ, ਮੁੰਡੇ ਕੋਲ ਸੀਗੇ, ਉਹ ਬਰਾਮਦ ਕਰ ਲਏ ਆ ਸਰ ਉਹਨੇ।
ਕਿਹੜਾ ਕਿਹੜਾ ਹਥਿਆਰ ਲਿਆ ਜੀ?
ਸ਼ਹਿਰ ਇੱਕ ਚਾਕੂ ਜਿਹਾ ਨਿਕਲਿਆ ਉਹਨਾਂ ਕੋਲੋਂ।
ਤੇ ਟੋਕਾ ਵਗੈਰਾ ਵੀ?
ਹਾਂਜੀ।
ਤੇ ਸਵੇਰੇ ਕਿੰਨੇ ਕੁ ਵਜੇ ਆਏ, ਪਤਾ ਲੱਗਾ ਕੁਝ?
ਉਹ ਨਹੀਂ ਪਤਾ ਸਰ ਕਿੰਨਾ ਕੁ, ਬਿਲਕੁਲ ਵੀ ਨਹੀਂ।
ਆਈਡੀ ਪ੍ਰੂਫ ਵਗੈਰਾ ਦਿੱਤਾ ਸੀ ਉਹਨਾਂ ਨੇ?
ਹਾਂਜੀ, ਉਹ ਸਾਰੇ ਸਰ ਕੋਲ ਹੈਗੇ ਆ।